ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ। ਤੇ ਪਿਛਲੇ ਵੀਡੀਓ ਨੂੰ ਬਾਈ ਜੀ ਤੁਸੀਂ ਬਹੁਤ ਪਿਆਰ ਦਿੱਤਾਗਾ ਤੇ ਅੱਜ ਬਾਈ ਆਪਣੇ ਨਾਲ ਫਿਰ ਤੋਂ ਤੇ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਹੈ। ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਆ, ਸਵਾਗਤ ਹੈ ਬਈ ਤੁਹਾਡੇ ਚੈਨਲ ਦਾ।
ਤੁਹਾਡਾ ਵੀ ਬਾਈ ਜੀ।
ਹਾਂਜੀ ਹਾਂਜੀ, ਪੰਜ ਟਰੈਕਟਰ ਹੈ ਜੀ ਅੱਜ ਆਪਣੇ ਕੋਲ।
ਨਾਮ? ਪੰਜ ਟਰੈਕਟਰ ਹੈਗੇ।
ਹਾਂਜੀ ਹਾਂਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਪਿੰਡ ਹਰੀਕੇ ਕਲਾਂ, ਮੋਬਾਈਲ ਹੈਗਾ 98723 33187।
ਠੀਕ ਹੈ ਜੀ। ਤੇ ਕੰਮ ਇੱਕ ਨੰਬਰ ਹੈ ਬਾਈ ਜੀ ਆਪਣਾ?
ਹਾਂ, ਵਧੀਆ, ਇੱਕ ਨੰਬਰ ਜੀ।
ਠੀਕ ਹੈ। ਕਾਗਜ਼ ਪੱਤਰਾਂ ਦੀ?
ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ। ਕਾਗਜ਼ ਪੱਤਰ ਤੇ 22 ਨੰਬਰ ਪਲਾਟ ਪੈ ਜਾਂਦਾ।
ਹਾਂਜੀ ਹਾਂਜੀ, ਬਾਈ ਨੰਬਰ।
ਠੀਕ ਹੈ ਜੀ। ਤੇ ਬਾਈ ਕੋਲੇ ਪੰਜ ਟਰੈਕਟਰ ਨੇ ਤੇ ਸਟਾਰਟ ਕਰਾਂਗੇ ਬਈ ਸਵਰਾਜ।
ਹਾਂਜੀ, ਆਹ ਹੈ ਜੀ ਆਪਣਾ 50 55।
ਪਹਿਲਾਂ ਝੋਟੇ ਵਾਰੀ।
ਹਾਂਜੀ ਹਾਂਜੀ, 4x4 ਹੈ ਜੀ ਇਹ।
ਤੇ ਲਓ ਬਾਈ ਜੀ, ਤੇ ਜਿਵੇਂ ਆਪਾਂ ਕਹਿ ਦਈਏ ਪੂਰਾ ਝੋਟਾ ਟਰੈਕਟਰ ਹੈਗਾ, 4x4 ਚ ਆ ਗਿਆ ਤੇ
ਟਾਪ ਮਾਡਲ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ। ਤੇ ਜੇ ਸਪੀਕਰ ਵਗੈਰਾ ਦੀ ਗੱਲ ਕਰੀਏ ਬਈ, ਨਾਲ ਹੀ ਦੇ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੀ, ਸਾਰਾ ਕੁਝ ਆਪਾਂ ਘਰੇ ਰੱਖ ਕੇ ਕਰਨਾ ਜੀ।
ਠੀਕ ਹੈ ਜੀ। ਰੰਗ ਪੇਂਟ ਦੀ ਬਾਈ ਜੀ?
ਹਾਂ, ਸਾਰਾ ਵਧੀਆ ਰੀਜਨਲ ਹੈ ਜੀ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ?
ਟਾਇਰ ਟੱਪੇ ਮਗਰਲੇ ਹੈਗੇ ਜੀ 80 85 ਪੈਸੇ, ਮੂਹਰਲੇ 60 65 ਪੈਸੇ ਜੀ।
ਮੂਹਰਲੇ 60 65 ਪੈਸੇ ਹੈਗੇ।
ਹਾਂਜੀ ਹਾਂਜੀ।
ਤੇ ਕਿੰਨੇ ਮਾਡਲ ਹੈ ਜੀ?
ਇਹ 2015 ਮਾਡਲ ਹੈ ਜੀ, 55 ਹਾਰਸ ਪਾਵਰ ਵਾਲਾ ਜੀ।
55 ਹਾਰਸ ਪਾਵਰ ਵਾਲਾ, 50 55 E।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ,
ਤੇ ਇੱਕ 4 2 4x2 ਚ ਆ ਜਾਂਦਾ, ਇਹ 4x4 ਚ ਆ ਗਿਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
4x4 ਹੈ ਜੀ। ਇਹਦੀ ਜੀ 6,70,000 ਜੀ।
ਤੇ ਮਾਨਤਾਨ ਜੀ?
ਕਰ ਦਿਆਂਗੇ ਜੀ ਜਿਹੜਾ ਕੋਈ।
ਮੌਕੇ ਤੇ ਤਾਂ ਵੀ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ ਹਾਂਜੀ।
ਜੇ ਵੀਡੀਓ ਦੇਖ ਕੇ ਆਓ ਤਾਂ ਬਾਈ ਕਹਿੰਦਾ ਹੋਰ ਵੀ ਵੱਧ ਮਾਨਤਾਨ ਕਰ ਦਾਂਗੇ। ਤੇ ਅੱਗੇ ਅੱਗੇ ਬਾਈ ਜੀ 36 30 ਸੁਪਰ ਵਾਲਾ, 2013 ਮਾਡਲ।
ਇਹ 2013 ਮਾਡਲ ਹੈ ਜੀ। ਹਾਂਜੀ ਹਾਂਜੀ, ਇਹ ਫੁੱਲ ਟਾਪ ਮਾਡਲ ਹੈ ਜੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਟਰੈਕਟਰ ਪੂਰਾ ਇੰਜਨ ਗੇਅਰ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁਕਤਸਰ ਸਾਹਿਬ ਦਾ ਨੰਬਰ ਹੈ ਜੀ।
ਮੁਕਤਸਰ ਦਾ ਨੰਬਰ ਆ ਬਾਈ ਜੀ।
ਹਾਂਜੀ ਹਾਂਜੀ, ਹਾਂ, ਓਰੀਜਨਲ ਹੀ ਹੈ ਜੀ।
ਤੇ ਰੰਗ ਪੇਂਟ ਦਾ ਬਾਈ ਜੀ?
ਕੀ ਆਖਣਾ 10% ਹੋਇਆ ਹੋਊਗਾ ਜੀ।
ਠੀਕ ਹੈ, ਮਾੜਾ ਮੋਟਾ ਹੈਗੀ ਹੈਗੀ ਟੱਚ ਵੱਜੇਗਾ।
ਹਾਂਜੀ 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 ਹਾਂਜੀ
ਜਿਵੇਂ ਆਪਾਂ ਕਹੇ ਸੀ ਬਾਈ ਜੀ, ਬਾਈ ਦਾ ਇੱਕ ਨੰਬਰ ਕੰਮ ਹੈਗਾ, ਜਿਹੜੀ ਚੀਜ਼ ਦਊਗਾ ਦੱਸ ਕੇ ਦਊਗਾ। ਜੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਹਾਂਜੀ ਹਾਂਜੀ। ਟਾਇਰ ਟੱਪੇ ਮੂਹਰਲੇ ਨਵੇਂ ਪਏ ਜੀ ਜੇਕੇ ਦੇ।
ਰੇਡੀਅਲ ਤੇ ਬੈਕ ਜੀ?
ਹਾਂਜੀ, ਰੇਡੀਅਲ। ਮਗਰਲੇ 65 ਕੁ ਪੈਸੇ ਹੈ ਜੀ।
ਮੂਹਰਲੇ ਬੈਕ ਟਾਇਰ 65 ਕੇ ਪੈਸੇ ਕੇ ਤੇ ਪਲੱਸ ਹੀ ਨੇ ਬਾਈ ਜੀ, ਜਿਵੇਂ ਆਪਾਂ ਕਹਿ ਦਈਏ।
ਹਾਂਜੀ।
ਤੇ 13 ਮਾਡਲ ਆ, ਕੀ ਡਿਮਾਂਡ ਹੈ ਜੀ ਬਾਈ?
ਇਹਦੀ ਡਿਮਾਂਡ ਤਾਂ 4,45,000 ਹੈ ਜੀ।
ਠੀਕ ਹੈ ਜੀ।
4,20,000 ਦਾ ਦੇ ਦਾਂਗੇ ਜੀ।
4,45,000, 20,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਹੋਰ ਵੀ ਹੋ ਜਾਊਗਾ। ਵੈਸੇ 20 ਮਾੜੇ ਹੁੰਦੇ ਕਿ ਕੋਈ ਨਾ 19 ਦਾ ਲੈ ਜਾਊਗਾ ਜੀ। ਬਾਈ ਜੀ, ਅੱਗੇ ਹੈਗਾ ਅਰਜਨ।
ਫੁੱਲ ਟੌਪ ਮਾਡਲ ਹੈ ਜੀ ਇਹ ਵੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਕੈਪ ਵਾਲੀ ਕਾਪੀ ਹੈ ਜੀ, ਪੰਜਾਬ ਨੰਬਰ ਹੈ ਜੀ।
ਜੇ ਠੀਕ ਹੈ, 9 ਮਾਡਲ ਹੈਗਾ। ਜੇ ਟਾਇਰ ਟੱਪਿਆਂ ਦੀ ਗੱਲ ਕਰੀਏ ਭਰਾ ਜੀ?
ਟਾਇਰ ਟੱਪੇ ਜੀ ਮਗਰਲੇ ਤਾਂ ਅੱਧੇ ਕੀ ਹੈ ਜੀ, ਤੇ ਮੂਹਰਲੇ 80 85 ਪੈਸੇ ਜੀ।
ਠੀਕ ਹੈ ਜੀ। ਮੁਰਲੇ ਅੱਛੇ 85 ਪੈਸੇ। ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ, ਗਾਰੰਟੀ ਆਪਣੀ।
ਰੰਗ ਪੇਂਟ ਦਾ ਗਾਰੰਟੀ ਹੈਗੀ। ਪੰਜਾਬ ਨੰਬਰ ਆ ਬਾਈ।
ਹਾਂਜੀ ਹਾਂਜੀ, ਆਪਾਂ ਆਪਣੇ ਪਿੰਡੋਂ ਹੀ ਲਿਆ ਸੀ ਜੀ।
ਠੀਕ ਹੈ ਜੀ। ਤੇ 16 ਦੇ ਟਾਇਰਾਂ 'ਚ ਬਾਈ ਜੀ?
ਹਾਂਜੀ ਹਾਂਜੀ, 16 ਦੇ ਟਾਇਰਾਂ 'ਚ ਜੀ।
16 ਦੇ ਟਾਇਰਾਂ 'ਚ ਹੈਗਾ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ।
ਇੰਜਨ ਗੇਅਰ ਤਾਂ ਵਧੀਆ ਬਾਈ ਜੀ?
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਹੈ ਜੀ। ਅੱਖੀ ਦੇਖਿਆ ਜਿਵੇਂ ਆਪਾਂ ਕਹਿ ਦਈਏ, ਸਾਹਮਣੇ ਚੱਲਿਆ ਹੋਇਆ ਹੈਗਾ।
ਹਾਂਜੀ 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 ਹਾਂਜੀ, ਆਪਣੇ ਖੇਤ ਦੇ ਗੁਆਂਢੋਂ ਕਰੇ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ?
ਇਹ ਡਿਮਾਂਡ ਹੈਗੀ 3.65 ਜੀ।
3 ਲੱਖ 65000 ਰੁਪਇਆ ਪੂਰਾ ਸਾਲ ਹੀ ਕਰਤਾ ਜਿਵੇਂ ਆਪਾਂ ਕਰੀਏ।
ਹਾਂਜੀ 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 ਹਾਂਜੀ
ਮਾਨਤਾਨ ਬਾਈ ਮੌਕੇ ਤੇ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਜੀ।
ਹਾਂਜੀ ਹਾਂਜੀ 2017 ਮਾਡਲ ਹੈ ਜੀ, ਫਸਟ ਓਨਰ ਹੈ ਜੀ, ਕੈਸ਼ ਦੀ ਕਾਪੀ ਹੈ ਜੀ, HR number ਹੈ ਜੀ, NOC ਦੇ ਦਾਂਗੇ 15 ਦਿਨਾਂ 'ਚ ਜੀ।
ਲੈ ਵੀ ਸਪੈਸ਼ਲ ਐਡੀਸ਼ਨ ਹੈ, ਜੂਜੀ ਗੇਅਰ ਵਾਲਾ। ਠੀਕ ਹੈ ਜੀ, ਕੈਸ਼ ਦੀ ਕਾਪੀ ਹੈ। ਠੀਕ ਹੈ ਜੀ, NOC ਮਿਲ ਜੂਗੀ ਬਾਈ ਜੀ, ਫੁੱਲ ਟੌਪ ਮਾਡਲ, ਨਾਲ ਦੇ ਟਾਇਰ ਹੈਗੇ ਤੇ ਜੇ ਸਿਸਟਮ ਵਿੱਚ ਹੀ ਦੇਣਾਗਾ।
ਨਾਲ ਦੇ ਹੀ ਟਾਇਰ ਹੈ ਜੀ, 65 ਪੈਸੇ, 65 ਪੈਸੇ, ਸਿਸਟਮ ਵਗੈਰਾ ਹੀ ਦੇਣਾ ਸਾਰਾ ਲੱਗਿਆ ਹੋਇਆ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਕਈ ਵਾਰ ਹੁੰਦੇ ਆ ਕਿ ਵੀਰੇ ਲਿਖਿਆ ਹੁੰਦਾਗਾ ਵੀ ਡੈਕ ਲਾ ਕੇ ਦੇਵਾਂਗੇ, ਦੱਸਣ ਦਾ ਇਹ ਹੁੰਦਾਗਾ ਵੀ ਬਾਈ ਕਹਿੰਦਾ ਨਾਲ ਹੀ ਦੇ ਦਾਂਗੇ ਡੈਕ, ਘੱਟੋ ਘੱਟ 30-35 ਹਜ਼ਾਰ ਦਾ ਤਾਂ ਡੈਕ ਡੱਕੀ ਹੈਗਾ ਜਿਵੇਂ ਆਪਾਂ ਕਹੀਏ।
ਨਹੀਂ ਨਹੀਂ, ਸਾਰਾ ਕੁਛ ਹੈ ਜੀ। ਹਾਂਜੀ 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 ਹਾਂਜੀ।
17 ਮਾਡਲ ਹੈ ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
5,99,000 ਹੈ ਜੀ, 99,000।
5,99,000। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ।
ਹਾਂਜੀ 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 ਹਾਂਜੀ।
ਤੇ ਅਗਲਾ ਬਾਈ ਜੀ 5500 ਨਿਊ ਹਾਲੈਂਡ, ਤਕਰੀਬਨ ਬਾਈ ਜੀ ਇਹ ਮੰਡੀ 'ਚ ਮਿਲਦਾ ਇੱਕ ਦੋ ਪੀਸ ਹੀ ਹੋਣਗੇ।
ਇਹ ਹਾਂਜੀ ਹਾਂਜੀ ਹਾਂਜੀ। ਇਹ ਟਰਬੋ ਵਾਲਾ ਹੈ ਜੀ, ਜੂਜੀ ਗੇਅਰ ਵਾਲਾ ਜੀ।
ਟਰਬੋ ਵਾਲਾ ਜੂਜੀ ਗੇਅਰ ਚ ਆ ਗਿਆ। ਲੈ ਬਾਈ ਜੀ, ਜਿਵੇਂ ਆਪਾਂ ਕਹਦੇ ਬਾਈ ਜੀ।
ਹਾਂਜੀ, 3 ਸਪੀਡ ਹੈ ਜੀ, ਐਡੀਸ਼ਨਲ ਵਾਲਾ ਹੀ ਗੇਅਰ ਹੈ ਜੀ ਇਹਨੂੰ, ਇਹਦੇ ਵਾਲਾ ਹੀ ਗੇਅਰ ਲੱਗਿਆ ਹੋਇਆ, ਇਹਦੇ ਵਾਲਾ ਹੀ ਇੰਜਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਜਿਵੇਂ ਆਪਾਂ ਕਹਦੇ ਬਾਈ ਜੀ ਮੰਡੀ 'ਚ 5500 ਤਾਂ ਮਿਲ ਜਾਣਗੇ, ਪਰ ਜੂਜੀ ਗੇਅਰ ਵਾਲਾ ਨਹੀਂ ਮਿਲਦਾ।
ਹਾਂਜੀ। ਜੂਜੀ ਗੇਅਰ ਵਾਲਾ ਨਹੀਂ ਮਿਲਦਾ ਜੀ।
ਠੀਕ ਹੈ ਬਾਈ ਜੀ, 90 ਪੈਸੇ 16 ਦੇ ਟਾਇਰਾਂ 'ਚ ਬਾਈ ਜੀ, ਰੰਗ ਪੇਂਟ ਦਾ ਤਾਂ ਰੀਜਨਲ ਹੀ ਹੈ ਜੀ।
ਹਾਂ, 90 ਪੈਸੇ ਟਾਇਰ ਹੈ ਜੀ ਸਾਰੇ ਨਾਲ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਜੀ। ਇਹ ਜੀ ਆਪਾਂ 4.25 ਲੱਖ ਦਾ ਦੇ ਦਾਂਗੇ, ਮੁਕਤਸਰ ਸਾਹਿਬ ਦਾ ਨੰਬਰ ਹੈ ਜੀ ਇਹਦਾ, PB 30।
ਠੀਕ ਹੈ ਜੀ, ਠੀਕ। 445 rate ਹੈਗਾ, 4.25 ਦਾ ਬਾਈ ਕਹਿੰਦਾ ਦੇ ਦਾਂਗੇ, 12 ਮਾਡਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਵੀ ਬਾਈ ਜੀ ਆਪਣੇ ਕੋਲ ਇੰਜਨ ਗੇਅਰ ਦੀ ਗਾਰੰਟੀ, ਕਾਗਜ਼ ਪੱਤਰ ਦੀ।
ਇੰਜਨ ਗੇਅਰ ਦੀ ਗਾਰੰਟੀ ਫੁੱਲ ਜੀ ਆਪਣੀ। ਹਾਂਜੀ ਹਾਂਜੀ
ਠੀਕ ਹੈ ਜੀ। ਹੋਰ ਵੀ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ?
ਹਾਂਜੀ, ਆਉਂਦੇ ਜੀ, ਅੱਜ ਫਿਲਹਾਲ ਪੰਜ ਹੀ ਸੀ।
ਠੀਕ ਹੈ ਜੀ, ਹੋਰ ਵੀ ਆਉਂਦੇ ਨੇਗੇ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ, ਠੀਕ ਹੈ ਜੀ, Thank you.
ਠੀਕ ਹੈ ਬਾਈ।
ਆਰਾਮ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਸਤਿ ਸ੍ਰੀ ਅਕਾਲ। ਅਵਤਾਰ ਸਿੰਘ ਜੀ।
ਤੇ ਪਿੰਡ ਸੰਦੋਆ।
ਹਾਂਜੀ।
ਮੋਬਾਈਲ ਨੰਬਰ ਕੀ ਹੈ ਬਾਈ ਜੀ?
ਆਪਣਾ 94171 ਜੀ, 70935।
7935। ਲੈ ਬਾਈ, ਬਾਈ ਸਵਰਾਜ ਟਰੈਕਟਰ ਲੈ ਕੇ ਆਇਆ ਹੈਗਾ। ਲੈ ਬਈ ਕੰਡੀਸ਼ਨ ਚੈੱਕ ਕਰੋ ਪਹਿਲਾਂ। ਤੇ ਰੰਗ ਪੇਂਟ ਦੀ ਬਾਈ ਜੀ ਗਾਰੰਟੀ ਹੈ ਜੀ?
ਓਰੀਜਨਲ ਆ ਸਾਰਾ ਟਰੈਕਟਰ ਜੀ।
ਸਾਰਾ ਓਰੀਜਨਲ ਹੈਗਾ। ਤੇ ਮਾਡਲ ਕਿੰਨੇ ਬਾਈ ਜੀ?
2000 ਮਾਡਲ।
2000 ਪੂਰਾ ਮਾਡਲ ਹੈਗਾ। ਤੇ ਪੰਜਾਬ ਨੰਬਰ ਕਿ ਹਰਿਆਣਾ ਜੀ?
ਇਹ ਮਾਨਸਾ ਚ ਨਾ ਜੀ।
ਠੀਕ ਹੈ ਜੀ, ਮਾਨਸਾ PB 31। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਨਵੇਂ ਜੀ।
ਲੈ ਬਈ ਜੀ, ਟਾਇਰ ਬਾਕੀ ਚੈੱਕ ਵੀ ਕਰ ਸਕਦੇ ਹੋਗੇ, ਮਗਰਾਟ ਵਗੈਰਾ ਵੀ ਸਾਫ ਨੇ। ਤੇ ਇੰਜਨ ਗੇਅਰ ਦਾ ਬਾਈ ਜੀ?
ਓਕੇ ਜੀ, ਓਰੀਜਨਲ ਨਾਲ ਦਾ।
ਠੀਕ ਹੈ ਜੀ, ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਪੂਰਾ ਓਕੇ ਆ। ਤੇ ਕੀ ਡਿਮਾਂਡ ਰੱਖੀ ਹੈ ਜੀ?
185।
ਠੀਕ ਹੈ ਜੀ, ਕਿੱਥੇ ਤੱਕ ਛੱਡ ਦੋਗੇ ਜੀ?
ਓਕੇ ਦੇ ਮਾਨਦਾਨ ਰੱਖ ਲਾਂਗੇ ਜੀ ਇਹਦੇ ਨਾਲ।
ਠੀਕ ਹੈ ਜੀ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਰੱਖ ਦਾਂਗੇ।
ਮੂਹਰਲੇ ਟਾਇਰ ਵੀ ਨਵੇਂ ਆ।
ਠੀਕ ਹੈ ਜੀ, ਮੂਹਰਲੇ ਵੀ ਨਵੇਂ ਆ ਤੇ ਪਿਛਲੇ ਵੀ ਹੈਗੇ ਬਾਈ ਜੀ 80 85 ਪੈਸੇ ਆ, ਤੇ ਮੂਹਰਲੇ ਵੀ ਹੈਗੇ ਆ 80 85।
ਬਾਹਰ ਪੰਪ।
ਬਾਹਰ ਪੰਪ ਵਾਲਾ ਜਿਹਦੀ ਡਿਮਾਂਡ ਵੱਧ ਆ ਗਈ। ਠੀਕ ਹੈ ਬਾਈ ਜੀ, ਚਲੋ ਵੀ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ, ਸਿੰਪਲ ਕੱਪੜੇ ਵਾਲੀ ਸਾਦਰ ਆ। ਤੇ ਬਈ ਅਗਲਾ ਟਰੈਕਟਰ ਵੀ ਦਿਖਾਉਣੇ ਆ ਤੁਹਾਨੂੰ, ਤੇ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ।
92 ਮਾਡਲ।
ਤੇ ਬਾਕੀ ਓਕੇ ਰਿਪੋਰਟ ਆ। ਤੇ ਰੰਗ ਪੇਂਟ ਦਾ ਬਾਈ ਜੀ ਇਹ ਵੀ।
ਓਰੀਜਨਲ ਆ ਸਾਰਾ।
ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਵੀ ਇਹੋ ਜੀ ਪੋਲੋ ਦੇ 65 ਪੈਸੇ
ਠੀਕ ਹੈ ਜੀ, ਪਿਛਲੇ ਜੀ?
ਪਿਛਲੇ, 65 ਪੈਸੇ ਮੂਹਰਲੇ 80 ਪੈਸੇ ਟਾਇਰ ਜੀ ਐਮਆਰਐਫ ਦੇ।
ਠੀਕ ਹੈ, ਠੀਕ ਹੈ ਜੀ, ਬਾਹਰ ਪੰਪ ਵਾਲਾ।
ਬਾਹਰ ਪੰਪ ਆ ਜੀ ਇਹਦਾ ਟਰੈਕਟਰ ਦਾ।
ਤੇ ਲਓ ਬਈ ਦਿਖਾ ਵੀ ਦੀ ਆਪਾਂ।
ਹਾਂ ਜੀ।
ਬਾਹਰ ਪੰਪ ਵਾਲਾ ਗਾ ਤੇ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਬਾਹਰ ਪੰਪ ਵਾਲਾ 92 ਮਾਡਲ ਆ। ਕੀ ਡਿਮਾਂਡ ਆਈ ਇਹਦੀ?
ਇਹਦੀ 1,36,000 ਰੁਪਏ ਜੀ।
1,36,000। ਤੇ ਇੰਜਨ ਗੇਅਰ ਦਾ ਬਾਈ ਜੀ?
ਓਕੇ, ਬਾਹ ਕੇ ਲੈ ਜਾਣਾ ਮੈਂ।
ਠੀਕ ਹੈ ਜੀ, ਸਲਫ ਸੁਲਫ ਵਧੀਆ ਚੱਕਦਾ ਗਾ?
ਹਾਂ ਜੀ, ਹਾਂ ਹਾਂ, ਵਧੀਆ ਨਵੀਂ ਤਾਜ਼ੀ ਬੈਟਰੀ ਹੈ।
ਠੀਕ ਹੈ ਜੀ, ਵਧੀਆ ਤਾਜੀ ਨਵੀਂ ਬੈਟਰੀ ਹੈਗੀ ਬਾਈ। ਠੀਕ ਹੈ ਬਾਈ ਜੀ, ਅੱਗੇ ਟਰਾਲੀ ਬਾਰੇ ਵੀ ਗੱਲਬਾਤ ਕਰਦੇ ਆ ਬਾਈ। ਦੋ ਟਰਾਲੀਆਂ ਵੀ ਲੈ ਕੇ ਆਇਆ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਟਰਾਲੀ ਦੀ। ਤੇ ਕਿੰਨੇ ਬਾਈ ਕਿੰਨੇ ਦੀ ਹੈ ਜੀ ਇਹ?
ਇਹ 10 6 ਦੀ।
10 6 ਦੀ। ਤੇ ਲਓ ਬਾਈ, ਠੀਕ ਹੈ ਜੀ।
8 ਇੰਚੀ ਜਨਰਲ ਜੀ, ਵਧੀਆ।
ਤੇ ਲਓ ਬਾਈ, ਵਧੀਆ ਕੰਡੀਸ਼ਨ ਦੀ ਆ। ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਹੋਣਗੇ ਜੀ?
ਟਾਇਰ 30 35 ਪੈਸੇ ਜੀ।
ਠੀਕ ਹੈ ਜੀ, ਕੀ ਡਿਮਾਂਡ ਹੈ ਜੀ ਇਹਦੀ?
ਇਹਦੇ 97,000 ਰੁਪਏ ਜੀ।
ਲੈ ਵੀ ਇਹਦੀ 97,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਇੱਕ ਆਹ ਟਰਾਲਾ ਗਾ ਬਾਈ ਜੀ, ਤੇ ਸਿੰਗਲ ਟਾਇਰਾਂ ਜੀ ਹੈ ਜੀ ਇਹ?
ਸਿੰਗਲ ਜੀ, 2.25।
ਸਿੰਗਲ ਚ ਤੇ 2.25 ਬਾੜ ਆ ਤੇ ਕੜਿਆਂ ਵਾਲੇ ਰਿੰਬ ਆਗੇ ਤੇ 8 ਨਟੇ ਹੱਬ ਆ ਜੀ ਬਾਈ ਜੀ। ਤੇ ਇਹ ਕਿੰਨੇ ਬਾਈ ਕਿੰਨੇ ਦੀ ਹੈ ਜੀ?
ਇੰਚੀ ਚੈਨਲ ਹੈ ਜੀ।
8 ਇੰਚੀ ਚੈਨਰ ਹੈਗਾ।
ਉੱਪਰ ਜਿਸਤੀ ਵਾਲੀ ਲੱਗੀ ਹੋਈ ਹੈ।
ਠੀਕ ਹੈ ਜੀ, ਸਿੰਪਲ ਕਾਟੇ ਵਾਲੀ ਜਿਵੇਂ ਆਪਾਂ ਕਹੀਏ, ਸਿੰਗਲ ਕਾਟੇ ਵਾਲੀ। ਤੇ ਪੰਪ ਦੀ ਗਾਰੰਟੀ ਹੈ ਜੀ ਇਹਦੇ?
ਹਾਂ ਜੀ, 3 ਮਹੀਨੇ ਦੇ ਕਰਨੇ।
ਠੀਕ ਹੈ ਜੀ, 3 ਮਹੀਨੇ ਦੀ ਗਾਰੰਟੀ ਹੈ ਪੰਪ ਦੀ। ਤੇ ਟਾਇਰ ਬਾਈ ਜੀ?
ਟਾਇਰ ਵਧੀਆ ਜੀ।
ਟਾਇਰ ਵਧੀਆ ਅੱਜ ਨੇ। ਠੀਕ ਹੈ ਬਾਈ ਜੀ, ਤੇ ਬਾਕੀ ਦੇਖ ਵੀ ਸਕਦੇ ਹੋਗੇ, ਪੰਪ ਦੀ ਵੀ ਗਾਰੰਟੀ ਆ। ਤੇ ਕੀ ਡਿਮਾਂਡ ਹੈ ਜੀ ਇਹਦੀ?
1,30,000 ਰੁਪਏ ਜੀ।
1,30,000। ਕਿੰਨਾ ਕੁ weight ਹੋਊਗਾ ਜੀ?
ਰੇਟ ਤਾਂ 14 ਕੁ ਦੇ ਨੇੜੇ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, 14 ਕੁ ਦੇ ਨੇੜੇ ਹੋਊਗਾ। ਤੇ ਬਾਕੀ ਸਕਰੀਨ ਉੱਪਰ ਨੰਬਰ ਆ, ਹੋਰ ਵੀ ਬਾਈਆਂ ਕੋਲੇ ਬਹੁਤ ਟਰਾਲੀਆਂ ਹੁੰਦੀਆਂ ਨੇਗੀਆਂ ਸੰਦੋਹੇ ਪਿੰਡ, ਕਰ ਲਓ ਕੰਟੈਕਟ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾ ਬਾਈ ਬਿੱਕਾ ਸਿੰਘ ਆ। ਮੋਬਾਈਲ ਨੰਬਰ 99154 54152।
ਮੋਬਾਈਲ ਨੰਬਰ ਜੀ? 99154 54152। ਤੇ ਲਓ ਬਾਈ ਜੀ, ਬਾਈ ਐਂਟਰ ਲੈ ਕੇ ਆਏ ਆ 275। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਾਈ ਮਗਰਲੇ 60 ਪੈਸੇ ਆ, ਮੂਹਰਲੇ 75 ਪੈਸੇ ਆ।
ਮਗਰਲੇ 60 ਪੈਸੇ, ਮੂਹਰਲੇ ਹੈਗੇ ਬਾਈ ਜੀ 75 ਪੈਸੇ। ਤੇ ਰੰਗ ਪੇਂਟ ਦਾ ਬਾਈ ਜੀ?
ਸਾਰਾ ਰੇਨ ਵਾਲਾ ਬਾਈ।
ਲੈ ਵੀ ਸਾਰਾ ਓਰੀਜਨਲ ਆ। ਤੇ ਓਨਰ ਕਿੰਨਵੇਂ ਆ ਬਾਈ ਜੀ?
ਪਹਿਲੇ ਫਸਟ ਕੁਆਲਿਟੀ ਆ ਬਾਈ।
ਫਸਟ ਪਾਰਟੀ ਦਾ। ਲੈ ਬਾਈ ਜੀ, ਘੱਟੋ ਘੱਟ ਤਕਰੀਬਨ ਜੇ ਦੂਜੇ ਤੀਜੇ ਨਾਮ ਹੋਣਾ ਚਾਹੀਦਾ ਫਸਟ ਪਾਰਟੀ ਦਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਪੰਜਾਬ ਨੰਬਰ ਹੈ ਹਰਿਆਣਾ ਬਾਈ ਜੀ?
ਪੰਜਾਬ ਹੀ Talwandi sabo ਦਾ ਜੀ।
ਲੈ ਵੀ Talwandi sabo ਦਾ ਲੋਕਲ ਨੰਬਰ ਹੈਗਾ ਬਾਈ ਜੀ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇਗੇ। ਤੇ ਮਾਡਲ ਬਾਈ ਜੀ?
96 ਮਾਡਲ ਆ ਜੀ।
ਤੇ ਕੀ ਡਿਮਾਂਡ ਹੈ ਜੀ?
1,80,000 ਡਿਮਾਂਡ ਆ ਬਾਈ।
ਲੈ ਵੀ 1,80,000 ਰੁਪਇਆ ਡਿਮਾਂਡ ਹੈਗੀ। Talwandi sabo ਦਾ ਨੰਬਰ ਹੈਗਾ, ਸਾਰਾ ਓਰੀਜਨਲ ਹੈਗਾ। ਇੰਜਨ ਗੇਅਰ ਦਾ ਬਾਈ ਜੀ ਬਾਈ ਕਹਿੰਦਾ ਪੂਰਾ ਓਕੇ ਹੈਗਾ। ਤੇ ਕਾਗਜ਼ ਪੱਤਰ ਦੀ ਬਾਈ ਜੀ ਗਾਰੰਟੀ ਹੈਗੀ?
ਗਾਰੰਟੀ ਆ ਬਾਈ ਰੱਖ।
ਠੀਕ ਆ ਬਾਈ ਜੀ, ਬਾਈ ਕਹਿੰਦਾ ਕਾਗਜ਼ ਪੱਤਰ ਦੀ ਗਾਰੰਟੀ ਹੈਗੀ। ਤੇ 12 ਦੇ ਟਾਇਰਾਂ 'ਚ ਜੇਕੇ ਦੇ ਟਾਇਰ ਨੇ ਬਾਈ ਜੀ, ਫਰੰਟ ਵੀ ਜੇਕੇ ਦੇ ਨੇਗੇ।
ਜੇ ਕਿਸੇ
ਠੀਕ ਹੈ ਬਾਈ ਜੀ, ਕਰ ਲਓ ਕੰਟੈਕਟ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮਨਪ੍ਰੀਤ ਸਿੰਘ।
ਤੇ ਮੋਬਾਈਲ ਨੰਬਰ ਜੀ?
7009569186।
ਇੱਕ ਵਾਰੀ ਹੋਰ ਬੋਲ ਜੀ।
7009569186।
ਤੇ ਲੋ ਬਾਈ ਜੀ, ਬਾਈ ਪ੍ਰੀਤ ਟਰੈਕਟਰ ਲੈ ਕੇ ਆਇਆ, ਘਰੂ ਟਰੈਕਟਰ ਵੀਰੇ?
ਹਾਂ।
ਤੇ ਲੋ ਬਾਈ ਜੀ, ਘਰੂ ਟਰੈਕਟਰ ਹੈਗਾ, ਅਜੇ ਤੱਕ ਬਾਈ ਕਹਿੰਦਾ ਧੋਤਾ ਵੀ ਨਹੀਂ ਹੈਗਾ ਤੇ ਕਣਕ ਬੀਜ ਕੇ ਅੰਦਰ ਲਾਤਾ। ਮੁੜ ਕੇ ਚੱਲੇ ਤੇ।
ਹਾਂ, ਬਸ ਉਦੋਂ ਬਾਅਦ ਉਵੇਂ ਕੱਢ ਲਿਆ, ਦੇਖੋ ਤੁਹਾਡੇ ਸਾਹਮਣੇ ਰੇਤਾ ਰੁੱਤਾ ਕਿਵੇਂ ਲੱਗਿਆ ਪਿਆ, ਬਸ ਉਵੇਂ ਕੱਢ ਲੈਂਦਾ ਦੇਖੋ।
ਤੇ ਲੋ ਬਾਈ ਜੀ,
ਹਾਂ, ਆਪਾਂ ਕੋਈ ਪਾਲਸ ਪੂਲਸ ਨਹੀਂ ਮਾਰਿਆ, ਸਿੱਟੇ ਸੁੱਟੇ ਉਵੇਂ ਪਿਆ, ਬਸ ਜਿਵੇਂ ਖੜਾ ਸੀ ਉਵੇਂ ਰੱਖ ਲੈਂਦਾ ਬਸ।
ਠੀਕ ਹੈ ਜੀ, 14 ਮਾਡਲ ਹੈਗਾ ਤੇ ਬਾਈ ਕਹਿੰਦਾ ਨਾਲ ਦੇ ਟਾਇਰ ਨੇਗੇ। ਤੇ ਬਾਈ ਜੀ ਤੁਸੀਂ ਜੱਜ ਕਰ ਸਕਦੇ ਹੋਗੇ, 14 ਮਾਡਲ, ਨਾਲ ਦੇ ਟਾਇਰ। ਟਾਇਰ ਕਿੰਨੇ ਪੈਸੇ ਪਏ ਬਾਈ ਜੀ?
ਯਾਰ ਬਸ ਦੇਖਣਾ ਹੈਗੇ ਅੱਧੇ।
ਠੀਕ ਹੈ ਜੀ, ਹੈਗੇ ਬੈਕ ਟਾਇਰ ਹੈਗੇ ਬਾਈ ਜੀ 50 ਤੋਂ ਹੈਗੇ 65 70 ਪੈਸੇ ਬੈਕ ਟਾਇਰ।
ਹਾਂ, 50 ਤੋਂ ਪਲੱਸ ਹੀ ਆ।
3 ਸਪੀਡ ਵਾਲਾ ਗਾ।
ਹਾਂ, 3 ਸਪੀਡ ਆ, ਚੇਂਜਰ ਵਾਲਾ, ਸਾਰੇ ਗੇਅਰਾਂ 'ਚ ਅੱਗੇ, ਸਾਰੇ ਗੇਅਰਾਂ 'ਚ ਪਿੱਛੇ।
ਠੀਕ ਹੈ ਜੀ।
ਹਾਂ ਹਾਂ, 3 ਸਪੀਡ ਆ।
ਤੇ ਕੀ ਡਿਮਾਂਡ ਰੱਖੇ ਬਾਈ ਜੀ?
ਬਾਹਰ ਰੇਟ ਇਹਦਾ 380 ਲਿਖਿਆ, ਬਸ ਮਾਣ ਤਾਣ ਕਰ ਦਾਂਗੇ ਤੂੰ ਬਾਅਦ ਚੋਂ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂ
ਤੇ ਬਿਨਾਂ ਡੈਕ ਤੋਂ ਬਾਈ ਜੀ?
ਹਾਂ, ਬਿਨਾਂ ਡਿੱਕ ਤੋਂ, ਬਿਨਾਂ ਡਿੱਕ।
ਤੇ ਲਓ ਬਾਈ ਜੀ, ਬਿਨਾਂ ਡੈਕ ਤੋਂ 3,80,000 ਰੁਪਏ ਡਿਮਾਂਡ ਹੈਗੀ, 3 ਸਪੀਡ ਹੈਗੀ। ਤੇ ਲਓ ਬਾਈ ਜੀ, ਚੈੱਕ ਕਰ ਲਓ। ਤੇ ਫਸਟ ਓਨਰ ਆ ਬਾਈ ਜੀ?
ਨਾ, ਸੈਕਿੰਡ।
ਸੈਕੰਡ ਓਨਰ ਹੈਗਾ। ਤੇ ਲਓ ਬਾਈ ਜੀ, ਬਾਕੀ ਕੰਡੀਸ਼ਨ ਦਾ ਓਕੇ ਆ। ਤੇ ਪਿੰਡ ਕਿਹੜਾ ਬਾਈ ਜੀ?
ਪਿੱਥੋਂ।
ਪਿੱਥੋਂ। ਤੇ ਲਓ ਬਾਈ ਜੀ, ਰਾਮਪੁਰੇ ਦੇ ਕੋਲੇ ਪਿੰਡ ਪਿੱਥੋਂ। ਧੰਨਵਾਦ ਬਾਈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
98558 ਜੀ 88361, ਨਾਮ ਦਵਿੰਦਰ ਸਿੰਘ, ਪਿੰਡ ਭਾਈ ਦੇਸਾ।
ਠੀਕ ਹੈ ਜੀ, ਭਾਈ ਦੇਸੇ ਤੋਂ ਆਇਆ ਬਾਈ, ਮਾਨਸਾ ਦੇ ਨੇੜਿਓਂ। ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। 4 ਸਟਾਰ ਆ, ਰਿਵਰਸ ਪੀਟੀਓ ਹੈਗਾ ਤੇ ਕੰਡੀਸ਼ਨ ਦਾ ਪੂਰਾ ਸਾਫ ਹੈ। ਡੈਕ ਵਗੈਰਾ ਨਾਲ ਹੀ ਹੋਊਗਾ ਬਾਈ ਜੀ?
ਨਾਲ ਹੀ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਿਆ ਬਾਈ ਜੀ?
ਚਾਰੇ 70 ਪੈਸੇ ਟਾਇਰ ਹੈ।
70 75 ਪੈਸੇ ਚੌਕੜਾ ਟਾਇਰਾਂ ਦਾ ਗਾ। ਤੇ ਪੰਜਾਬ ਨੰਬਰ ਹੈਗਾ। ਕਿੱਥੋਂ ਦਾ ਨੰਬਰ ਹੈ ਬਾਈ ਜੀ, ਪਤਾ ਕੋਈ?
ਬਰਨਾਲੇ ਦਾ।
ਬਰਨਾਲੇ ਦਾ, PB 19 ਬਰਨਾਲੇ ਦਾ ਨੰਬਰ ਆ ਬਾਈ ਜੀ। ਤੇ ਸਿੰਪਲ ਕੱਪੜੇ ਦੀ ਛਤਰੀ ਲੱਗੀ ਹੋਈ ਆ ਤੇ ਮਗਰਾਟ ਵਗੈਰਾ ਦੀ ਕੰਡੀਸ਼ਨ ਵੀ ਪੂਰੀ ਸਾਫ਼ ਹੀ ਹੈਗੀ, ਓਕੇ ਰਿਪੋਰਟ ਚ ਪਈ ਆ। ਬਾਈ ਚੈੱਕ ਵੀ ਕਰ ਲਓ ਕੰਡੀਸ਼ਨ। ਤੇ ਕਿੰਨੇ ਮਾਡਲ ਆ ਬਾਈ ਜੀ?
11।
11 ਮਾਡਲ ਆ। ਰੰਗ ਪੇਂਟ ਦਾ ਓਰੀਜਨਲ ਬਾਈ ਜੀ, ਨਵੀਂ ਗਾ?
ਜਮਾ ਸਾਰਾ ਓਰੀਜਨਲ, ਕਿਤੇ ਬੁਰਸ਼ ਵੀ ਨਹੀਂ ਲੱਗਿਆ।
ਠੀਕ ਆ ਬਾਈ ਜੀ। ਤੇ ਫਸਟ ਆ ਕਿ ਸੈਕੰਡ ਓਨਰ ਬਾਈ?
ਫਸਟ ਹੀ ਮੰਨ ਤੂੰ, ਅਸੀਂ ਬਸ ਸਾਵੇਂ ਮਾਲਕ ਤੋਂ ਲਿਆਂਦਾ ਹੋਇਆ।
ਠੀਕ ਆ ਬਾਈ ਜੀ, ਫਸਟ ਹੀ ਓਨਰ ਮੰਨ ਕੇ ਚੱਲੋ ਬਾਈ ਕਹਿੰਦਾ। ਤੇ ਕੀ ਡਿਮਾਂਡ ਆ ਬਾਈ ਜੀ?
ਨਵਾਂਡਾ 390।
ਤੇ ਮਾਨਤਾਨ ਬਾਈ ਜੀ?
ਮਾਨਤਾਨ ਕਰ ਦਿਆਂਗੇ ਬਾਈ ਵਧੀਆ।
ਬਾਈ ਵੀ 3,90,000 ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਮਾਨਸਾ ਦੇ ਨੇੜੇ ਪਿੰਡ ਭਾਈ ਦੇਸਾ।
ਭਾਈ ਦੇਸਾ।
ਠੀਕ ਆ ਬਾਈ ਜੀ, ਧੰਨਵਾਦ।